ਹਾਂਜੀ ਪਿਆਰਿਓ, ਸਤਿ ਸ੍ਰੀ ਅਕਾਲ ਜੀ। ਕਿੱਦਾਂ, ਕੀ ਹਾਲ ਚਾਲ ਆ? ਠੀਕ ਠਾਕ ਆ ਜੀ। ਅੱਜ ਬੜੇ ਦਿਨਾਂ ਬਾਅਦ ਹੀ ਵੇਹਲ ਮਿਲਿਆ, ਮੈਂ ਕਿਹਾ ਚਲੋ ਥੋੜ੍ਹਾ ਜਿਹਾ ਬਲੌਗ ਜਿਹਾ ਬਣਾਉਂਦੇ ਆ ਇਟਲੀ ਦਾ। ਦੇਖ ਲਓ ਵੀ ਇਟਲੀ ਦਾ ਮਤਲਬ ਹੁਣ ਅੱਗੇ ਇਹਨਾਂ ਦਾ ਫੇਸਤਾ ਪੱਚੀ ਛੱਬੀ ਦਸੰਬਰ ਨੂੰ ਜਿੱਦਾਂ ਹੈ ਨਾ ਜੀ, ਤੁਹਾਨੂੰ ਪਤਾ ਹੀ ਆ ਫੈਸਟੀਵਲ ਹੁੰਦਾ, ਅਤੇ ਉਹਦੇ ਕਰਕੇ ਫਿਰ ਲਾਈਟਾਂ ਲੂਟਾਂ ਕੀਤੀਆਂ ਹੋਈਆਂ। ਦੇਖੋ ਐਨ ਪੂਰਾ ਇਹਨਾਂ ਨੇ ਸਜਾਇਆ ਆਪਣਾ ਇਟਲੀ। ਇਹ ਸਾਡਾ piassa, piassa ਮਤਲਬ ਜਿੱਥੇ ਆਪਾਂ ਧੁੱਪ ਚੜ੍ਹੀ 'ਤੇ ਜਾਂ ਸਵੇਰੇ ਸ਼ਾਮੀ ਖਾਣਾ ਖੁਣਾ ਖਾ ਕੇ ਘੜੀ ਗੱਪਸ਼ਪ ਮਾਰੀ ਦੀ ਹੈ, ਹੈ ਨਾ ਜੀ। ਅਤੇ ਸਾਰੇ ਜਣੇ ਇਕੱਠੇ ਹੁੰਦੇ ਇੱਥੇ, ਹੈ ਨਾ। ਇੱਥੇ ਬੈਠਣ ਨੂੰ ਸਰ ਕੁਰਸੀਆਂ ਕਰਸੀਆਂ ਸਾਰਾ ਕੁਝ ਓਕੇ ਹੈ ਜੀ। ਬੱਚੇ ਖੇਡਦੇ ਆ, ਸਾਰਾ ਕੁਛ ਮਤਲਬ ਨਾ ਹੁੰਦਾ। ਅਤੇ ਹੋਰ ਪਿਆਰਿਓ, ਸਭ ਠੀਕ ਠਾਕ ਆ? ਅੱਜ ਬੜੇ ਦਿਨਾਂ ਬਾਅਦ ਹੀ ਮਤਲਬ ਕਹਿਣ ਦਾ ਵੀ ਸਬੱਬ ਬਣਿਆ। ਅਤੇ ਵੀਡੀਓ ਵੀ ਮਤਲਬ ਇਹ ਸੀਗੀ, ਬਲੌਗ 'ਚ ਇਹੀ ਕਹਿਣਾ ਮੈਂ ਚਾਹੁੰਦਾ ਸੀ ਵੀ ਪੇਪਰ ਹੁਣ ਜਿਹੜੇ ਇਟਲੀ ਦੇ ਨਿਕਲੇ ਸੀਗੇ, ਉਹ ਪੇਪਰ ਸੱਤ ਨੂੰ ਮਤਲਬ ਫਾਈਨਲ ਡੇਟ ਹੈ ਨਾ, ਸੱਤ ਦਸੰਬਰ ਨੂੰ ਮਤਲਬ ਕਹਾਣੀ ਖਤਮ ਆ ਨਾ ਪੇਪਰਾਂ ਦੀ ਨਾ। ਅਤੇ ਮਤਲਬ ਹੁਣ ਗੱਲ ਇਹ ਹੈਗੀ ਆ ਵੀ ਹੁਣ ਜਿਨ੍ਹਾਂ ਭਰਾਵਾਂ ਨੇ ਪੇਪਰ ਭਰ ਲਏ ਆ, ਜਿਨ੍ਹਾਂ ਦਾ ਪੇਪਰ ਓਕੇ ਹੋ ਗਏ ਆ, ਠੀਕ ਆ ਜੀ, ਉਹਨਾਂ ਨੇ ਹੁਣ ਕਰਨਾ ਕੀ ਆ? ਹੁਣ ਕਰਨਾ ਤੁਸੀਂ ਇਹ ਆ ਵੀ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਪਾਸਪੋਰਟ ਚੈੱਕ ਕਰੋ, ਉੱਤੇ ਦੇਖੋ, ਮੰਨ ਲਓ ਕਿਸੇ ਦਾ ਨਾਂ ਰਾਜ ਕੁਮਾਰ ਵਾ, ਉਹ ਉਹਨੂੰ ਨੋਮੇ ਕਨੋਮੇ ਕਰਾਓ। ਸਰਨੇਮ, ਨੋਮੇ ਕਨੋਮੇ ਹੁੰਦਾ ਸਰਨੇਮ। ਜਿੱਦਾਂ ਮੰਨ ਲਓ ਰਾਜ ਕੁਮਾਰ ਵਾ ਅਤੇ ਕੁਮਾਰ ਰਾਜ ਕਰਾਓ। ਉਹ ਕਿੱਦਾਂ ਕਰਾਉਣਾ? ਉਹ ਇੱਦਾਂ ਕਰਾਉਣਾ ਤੁਸੀਂ, ਉਹ ਆਪਣੇ ਕਿਸੇ ਵੀ ਸ਼ਹਿਰ ਦੇ, ਜਿੱਦਾਂ ਮੈਂ ਹੁਸ਼ਿਆਰਪੁਰ ਦਾ, ਮੈਂ ਹੁਸ਼ਿਆਰਪੁਰ ਸ਼ਹਿਰ 'ਚ ਗਿਆ ਸੀ, ਅਜੀਤ ਵਾਲਿਆਂ ਦੇ ਦਫ਼ਤਰ ਗਿਆ ਸੀ, ਉੱਥੇ ਆਪਾਂ ਦੋ ਅਖਬਾਰਾਂ 'ਚ ਆਪਣਾ ਨਾਂ ਕਢਾ ਤਾ ਕਿ ਮੈਂ ਆਪਣਾ ਨਾਂ ਇੱਦਾਂ ਕਰਾਉਣਾ ਚਾਹੁੰਦਾ। ਹੁਣ ਤਾਂ ਬਹੁਤ ਈਜ਼ੀ ਹੋ ਗਿਆ, ਅੱਗੇ ਨਹੀਂ ਕਰਦੇ ਸੀ ਪਹਿਲਾਂ। ਹੁਣ ਤਾਂ ਮੈਂ ਦੇਖਿਆ ਚਾਰ ਪੰਜ ਸਾਲ ਪਹਿਲਾਂ ਨਹੀਂ ਕਰਦੇ ਸੀ, ਹੁਣ ਤਾਂ ਮੈਂ ਹੁਣ ਛੁੱਟੀ ਜਾ ਕੇ ਆਇਆ ਤਾਂ ਮੈਂ ਆਪਣੇ ਬੇਟੇ ਦਾ ਕਰਾ ਕੇ ਆਇਆ ਤਾਂ ਈਜ਼ਲੀ ਹੋ ਗਿਆ, ਈਜ਼ੀ ਮਤਲਬ ਹੁਣ ਥੋੜ੍ਹਾ ਕਰਤਾ ਉਹਨਾਂ ਨੇ। ਅਤੇ ਉਹ ਤੁਸੀਂ ਅਖਬਾਰ 'ਚ ਕਢਾਉਣਾ ਹੈ ਨਾ, ਅਤੇ ਕਢਾ ਕੇ ਤਾਂ ਦੂਏ ਤੀਏ ਦਿਨ ਤੁਸੀਂ ਉੱਥੇ ਚੱਲ ਜਾਣਾ ਗਾ, ਪਾਸਪੋਰਟ ਦਫ਼ਤਰ ਚੱਲ ਜਾਣਾ, ਉੱਥੇ ਆਪਣਾ ਦਿਓ, ਤੁਹਾਡੇ ਮਤਲਬ ਪੰਦਰਾਂ ਵੀਹਾਂ ਦਿਨਾਂ 'ਚ ਪਾਸਪੋਰਟ ਸਰਨੇਮ ਹੋ ਕੇ ਇੱਥੇ ਆ ਜਾਂਦਾ, ਮਤਲਬ ਤੁਹਾਡੇ ਘਰ ਆ ਜਾਣਾ, ਠੀਕ ਹੈ ਜੀ। ਜੇ ਤੁਸੀਂ ਇੱਥੇ ਉੱਦਾਂ ਹੀ ਮਤਲਬ ਆ ਜਾਂਦੇ ਆ, ਸਰਨੇਮ ਨਹੀਂ ਕਰਾਉਂਦੇ, ਇੱਥੇ ਬਹੁਤ ਪ੍ਰੋਬਲਮ ਪੈਣੀ ਆ। ਇੱਥੇ ਇੱਦਾਂ ਪ੍ਰੋਬਲਮ ਪੈਣੀ ਆ, ਤੁਹਾਨੂੰ ਮਿਲਾਨ ਜਾਣਾ ਪੈਣਾ ਜਾਂ ਰੋਮਾ ਦੇ ਲਾਗੇ ਰੋਮਾ ਜਾਣਾ ਪੈਣਾ। ਇੱਥੇ ਤੁਹਾਡਾ ਘੱਟੋ ਘੱਟ ਤਿੰਨ ਸੌ ਐਰੋ ਖਰਚਾ। ਤਿੰਨ ਸੌ ਐਰੋ ਦਾ ਭਾਵ ਕੀ? ਤੀਹ ਇਕੱਤੀ ਹਜ਼ਾਰ।
ਔਰ ਫਿਰ ਤੁਹਾਡਾ ਜਿਹੜਾ ਪਾਸਪੋਰਟ ਵਾ, ਉਹ ਤੁਹਾਨੂੰ ਤਿੰਨਾਂ ਚੌਹਾਂ ਮਹੀਨਿਆਂ ਦੇ ਬਾਅਦ ਮਿਲਣਾ। ਤੁਹਾਡੀ ਇੰਡੀਆ ਇਨਕੁਆਇਰੀ ਜਾਂਦੀ ਇੱਥੋਂ ਇਟਲੀ ਤੋਂ, ਜੇ ਤੁਸੀਂ ਇਟਲੀ 'ਚ ਕਰਾਉਂਦੇ ਆ, ਅਤੇ ਉਹ ਤੁਹਾਡੇ ਲੱਗ ਜਾਂਦੇ ਜੀ ਤਿੰਨ ਚਾਰ ਮਹੀਨੇ। ਖੱਜਲ ਖਰਾਬੀ ਵਾਧੂ ਆ ਵੀ ਟ੍ਰੇਨਾਂ 'ਚ ਬਹਿ ਕੇ ਜਾਣਾ, ਬੱਸੇ 'ਚ ਬਹਿ ਕੇ ਜਾਣਾ, ਕਦੇ ਕਿਤੇ ਦਫ਼ਤਰ 'ਚ, ਕਦੇ ਕਿਤੇ, ਕਦੇ ਕਿਤੇ ਜਾਣਾ। ਅਤੇ ਇੰਡੀਆ 'ਚ ਈਜ਼ੀ ਆ, ਇੰਡੀਆ 'ਚ ਤੁਸੀਂ ਕਰਾ ਲਓ। ਜਿਹੜੀ ਅਗਲੀ ਗੱਲ ਵਾ, ਉਹ ਇਹ ਤੋਂ ਵੀ ਜ਼ਿਆਦਾ ਇੰਪੋਰਟੈਂਟ ਆ, ਉਹ ਇਹ ਆ ਵੀ ਜਿਨ੍ਹਾਂ ਬੰਦਿਆਂ ਨੇ ਪੇਪਰ ਓਕੇ ਹੋ ਗਏ ਆ, ਇਹ ਭਰ ਲਏ ਆ, ਹੁਣ ਇੱਦਾਂ ਨਾ ਕਰਿਓ ਵੀ ਪੇਪਰ ਭਰ ਹੋ ਗਏ ਆ, ਹੁਣ ਸਾਲ ਘੁੰਮੋ, ਮੋਟਰਸਾਈਕਲ 'ਤੇ ਨਜ਼ਾਰੇ ਲਓ, ਕੋਈ ਨਹੀਂ ਪੇਪਰ ਭਰੇ ਹੋ ਆ, ਇਟਲੀ ਜਾਣਾ ਹੀ ਆ, ਇੱਦਾਂ ਨਾ ਕਰਿਓ। ਹੁਣ ਤੁਸੀਂ ਕੀ ਕਰਨਾ, ਕੋਸ਼ਿਸ਼ ਕਰੋ ਕੋਈ ਕੰਮ ਸਿੱਖਣ ਦੀ। ਕੰਮ ਕਿਹੜੇ ਸਿੱਖਣੇ ਆ? ਜਿੱਦਾਂ ਪਿਸੇਰੀਆ, ਪੀਜ਼ਾ, ਪੀਜ਼ਾ ਪੀਜ਼ਾ ਜਿਹੜਾ ਆਪਾਂ ਖਾਂਦੇ ਹਾਂ, ਪੀਜ਼ਾ ਸਿੱਖੋ ਫੋਰਨੋ ਵਾਲਾ। ਫੋਰਨ ਵਾਲੇ ਪੀਜ਼ੇ ਚੱਲਦੇ ਇੱਥੇ ਨਾ, ਫੋਰਨ ਵਾਲੇ। ਜਿੱਦਾਂ ਸਾਡੇ ਹੁਸ਼ਿਆਰਪੁਰ ਰੋਸ਼ਨੀ ਦੇ ਲਾਗੇ ਇੱਕ ਭਾਈ ਸਾਹਿਬ ਹੈਗੇ ਆ, ਮੈਂ ਆਪਣੇ ਬੇਟੇ ਨੂੰ ਉੱਥੇ ਸਿਖਾਇਆ ਸੀਗਾ। ਇੱਦਾਂ ਕੋਈ ਹੋਰ ਵੀ ਤੁਹਾਡੇ ਸ਼ਹਿਰਾਂ 'ਚ ਜਿੱਥੇ ਕਿਤੇ ਵੀ ਹੋਣਗੇ ਆਲੇ ਦੁਆਲੇ, ਮਤਲਬ ਫੋਰਨੋ ਵਾਲੇ, ਜਿਹਦਾ ਵੀ ਹੱਥ ਨਾਲ ਪੀਜ਼ੇ ਨੂੰ ਖੁੱਲ੍ਹਾ ਕਰਨਾ, ਪੀਜ਼ੇ ਨੂੰ ਬਣਾਉਣਾ ਹੱਥ ਨਾਲ, ਹੈ ਨਾ। ਅਤੇ ਅਗਲਾ ਕੰਮ ਇਹ ਆ, ਕੋਈ ਵਾਲ ਕੱਟਣ ਦਾ ਕੰਮ ਸਿੱਖ ਲਓ। ਸਭ ਤੋਂ ਹੋਰ ਜਿਹੜੇ ਕੰਮ ਆ, ਜਿੰਨੇ ਵੀ ਕੰਮ ਆ, ਜਿੱਦਾਂ ਮੈਟਲ ਮਕੈਨਿਕ, ਜਿੱਦਾਂ ਕਹਿੰਦੇ ਮੈਟਲ, ਮਤਲਬ ਜਿੱਦਾਂ ਆਪਣੇ ਖਰਾਦ ਦਾ ਨਹੀਂ ਕੰਮ ਕਰਦੇ, ਖਰਾਦ ਦਾ ਕੰਮ ਇੱਦਾਂ ਦਾ, ਉਹ ਖਰਾਦ ਦੇ ਕੰਮ ਦੀ ਬਹੁਤ ਡਿਮਾਂਡ ਹੈ ਇੱਥੇ ਫੈਕਟਰੀਆਂ 'ਚ ਨਾ ਜੀ। ਅਤੇ ਮਤਲਬ ਇੱਦਾਂ ਕੰਮ ਤੁਸੀਂ ਸਿੱਖਣੇ ਆ, ਇਹ ਨਾ ਵੀ ਕੋਈ ਕੋਈ ਗੱਲ ਪੇਪਰ ਹੁਣ ਭਰ ਹੋ ਗਿਆ, ਹੁਣ ਕੋਈ ਗੱਲ ਨਹੀਂ, ਹੁਣ ਆਪਾਂ ਸਾਲ ਕੁ, ਜਿੱਦਾਂ ਮਾਪੇ ਵੀ ਕਹਿੰਦੇ ਆ, ਕੋਈ ਨਹੀਂ ਹੁਣ ਬ ਜਾਣੀ ਕਿ ਬੱਚੇ ਦੇ ਪੇਪਰ ਭਰ ਹੋ ਗਏ, ਹੁਣ ਬੇਟੇ ਨੂੰ ਸਾਲ ਕੁ ਇੰਜੋਏ ਕਰਨ ਦਿਓ, ਚਲੇ ਹੀ ਜਾਣਾ ਬਾਹਰ। ਇੱਥੇ ਵੀ ਆ ਕੇ ਜਿਹੜੀ ਤੁਹਾਨੂੰ ਫਿਰ ਪ੍ਰੋਬਲਮ ਆਉਣੀ ਆ ਨਾ ਜੀ, ਉਹ ਬਹੁਤ ਜ਼ਿਆਦੀਆਂ ਆਉਣੀ ਆ। ਇਸ ਕਰਕੇ ਮੇਰੇ ਵੀਰਿਓ, ਕੋਸ਼ਿਸ਼ ਕਰਿਓ ਭਰਾਵੋ ਵੀ ਕੰਮ ਜ਼ਰੂਰ ਸਿੱਖ ਕੇ ਆਇਓ ਕੋਈ ਨਾ ਕੋਈ, ਜ਼ਰੂਰ ਚੇਤੇ ਨਾਲ ਨਾ, ਕਿਉਂਕਿ ਜਦੋਂ ਤੁਹਾਨੂੰ ਸਜੋਰਨ ਮਿਲ ਗਈ ਹੈ ਨਾ, ਜਦੋਂ ਤੁਹਾਨੂੰ ਸਾਲ ਡੇਢ ਸਾਲ ਬਾਅਦ ਪੱਕੇ ਪੇਪਰ ਮਿਲ ਗਏ, ਸਜੋਰਨ ਮਿਲ ਗਈ, ਫਿਰ ਤਾਂ ਤੁਸੀਂ ਜਦੋਂ ਨਾ ਕਿਸੇ ਏਜੰਸੀ ਦਮਾਂਦਾ ਕਰਨਾ, ਜੇ ਤੁਸੀਂ ਕੁਛ ਕੀਤਾ ਹੋਊਗਾ ਮੈਟਲ ਮਕੈਨਿਕ ਦਾ ਇੱਦਾਂ ਕੋਰਸ ਕੀਤਾ ਹੋਊਗਾ ਖਰਾਦ ਦਾ, ਮਤਲਬ ਇੱਦਾਂ ਨਾ, ਅਤੇ ਤੁਹਾਨੂੰ ਮਤਲਬ ਹਫ਼ਤੇ ਵਿੱਚ ਕੰਮ, ਹਫ਼ਤੇ ਵਿੱਚ ਕੀ, ਕਈ ਵਾਰ ਤੁਹਾਨੂੰ ਉਸ ਲਈ ਫੋਨ ਕਰ ਦਿੰਦੇ ਆ। ਕਿਉਂ? ਜਦੋਂ ਤੁਹਾਡੀ ਫੈਕਟਰੀ ਵਿੱਚ ਜਾ ਕੇ ਕਲੋਕੀ ਹੋਣੀ ਹੈ, ਮੀਟਿੰਗ ਹੋਣੀ ਫੈਕਟਰੀ ਦੇ ਮਾਲਕ ਨਾਲ ਜਾਂ ਮੇਨ ਜਿਹੜਾ ਉੱਥੇ ਬੰਦਾ ਮੇਨ ਹੈ ਨਾ, ਹੈੱਡ ਆਫ the department ਹੁੰਦਾ, ਉਹਨੂੰ ਉਹਨੂੰ ਕਰਨੀ ਆ, ਉਹ ਤੁਹਾਨੂੰ ਇਹੀ ਪੁੱਛਣਾ। ਜਦੋਂ ਤੁਹਾਨੂੰ ਕੁਛ ਆਉਂਦਾ, ਉਹ ਤੁਹਾਨੂੰ ਮਸ਼ੀਨ 'ਤੇ ਲੈ ਕੇ ਜਾਣਾ ਜਾਂ ਕੁਛ ਵੀ ਇੱਦਾਂ ਕੁਛ ਕਰ ਸਕਦਾ ਨਾ। ਜਦੋਂ ਤੁਹਾਨੂੰ ਥੋੜ੍ਹਾ ਬਹੁਤਾ ਕੰਮ ਆਉਂਦਾ, ਬਾਕੀ ਤਾਂ ਚਲੋ ਕੰਮ ਸਾਰੇ ਤਾਂ ਸਿਖਾ ਹੀ ਦਿੰਦੇ ਆ ਨਾ, ਵੀ ਇੱਦਾਂ ਹੀ ਤੁਸੀਂ ਮਾਸਟਰ ਡਿਗਰੀ ਲੈ ਕੇ ਇੱਥੋਂ ਆਉਣਾ ਜਾਂ ਜੇ ਉਹ, ਜਾਣੀ ਕਿ ਤੁਹਾਨੂੰ ਥੋੜ੍ਹਾ ਬਹੁਤਾ ਕੰਮ ਆਉਣਾ ਚਾਹੀਦਾ, ਕਿਉਂਕਿ ਅਗਲੇ ਤੁਹਾਨੂੰ ਫਿਰ ਹੱਥ ਹੀ ਤੁਹਾਡਾ ਦੇਖ ਲੈਂਦੇ ਬੰਦੇ ਨੇ ਵਾਕਿਆ ਕੰਮ ਸਿੱਖਿਆ, ਫਿਰ ਤੁਹਾਨੂੰ ਕੰਮ ਦੀ ਕੋਈ ਪ੍ਰੋਬਲਮ ਨਹੀਂ ਆਉਣੀ। ਅਤੇ ਨਹੀਂ ਤਾਂ ਫਿਰ ਇੱਦਾਂ ਗੱਲ ਹੈਗੀ ਆ ਕਿਉਂ ਇਹ ਜਿਹੜੇ ਤੁਹਾਨੂੰ ਮੈਂ ਕੰਮ ਸਿੱਖਣ ਨੂੰ ਕਹਿੰਦਾ ਜਾਂ ਹੋਰ ਕੋਈ ਵੀ ਕੰਮ ਆ, ਕੰਮ ਜ਼ਰੂਰ ਸਿੱਖ ਕੇ ਆਇਓ। ਕੰਮ ਇੱਦਾਂ ਗੱਲ ਹੈਗੀ ਜਿੱਦਾਂ ਆਪਣੇ ਹੁਣ ਇੰਡੀਆ 'ਚ ਆਪਣੇ ਯੂਪੀ ਬਿਹਾਰ ਦੇ ਬੰਦੇ ਇੰਡੀਆ ਜਾਂਦੇ ਆ, ਕਿਸੇ ਕਿਸਾਨ ਨੂੰ ਬੰਦਾ ਚਾਹੀਦਾ, ਜੇ ਉਹ ਬੰਦਾ ਟਰੈਕਟਰ ਵੀ ਚਲਾਉਂਦਾ, ਉਹ ਟੂਬਲ ਨੂੰ ਵੀ ਚਲਾਉਂਦਾ ਹੈ ਨਾ, ਉਹ ਟਰਾਲੀ ਨੂੰ ਬਹਿ ਕਰ ਲੈਂਦਾ ਜਾਂ ਇੱਦਾਂ ਮਾੜਾ ਮੋਟਾ ਕੰਮ ਦੇਖਦਾ, ਤਾਂ ਉਹ ਕਿਸਾਨ ਪਹਿਲਾਂ ਜਾਣੀ ਕਿ ਪਹਿਲ ਉਸ ਬੰਦੇ ਨੂੰ ਦਿੰਦਾ। ਹੁਣ ਬਾਕੀ ਨੱਕੇ ਮੋੜਨੇ ਵਾਲੇ ਜਾਂ ਗੰਨੇ ਛਿੱਲਣ ਵਾਲੇ ਤਾਂ ਬਥੇਰੇ ਮਿਲ ਜਾਂਦੇ ਆ, ਉਹ ਤਾਂ ਤੁਹਾਨੂੰ ਪਤਾ ਹੀ ਕਿੰਨੇ ਬੰਦੇ ਇਕੱਠੇ ਹੋਏ ਹੁੰਦੇ ਆ। ਅਤੇ ਜਿਹੜੇ ਬੰਦੇ ਇੱਦਾਂ ਦਾ ਕੰਮ ਕਰਦੇ, ਫਿਰ ਉਹ ਕਿਸਾਨ ਉਹਨੂੰ ਸਦਾ ਲਈ ਰੱਖਦਾ ਵੀ ਚਲੋ ਕੋਈ ਗੱਲ ਤੂੰ ਨਾ ਵੀ ਸੀਜ਼ਨ ਨਹੀਂ ਵੀ ਉਹ ਹੈਗਾ ਤਾਂ ਵੀ ਤੂੰ ਖੇਤ ਹੀ ਵਾਹੀ ਜਾ ਜਾਂ ਇੱਦਾਂ ਹੀ ਕੁਛ ਕਰੀਏ ਇੱਦਾਂ ਹੈ ਨਾ। ਅਤੇ ਮਤਲਬ ਕਹਿਣ ਦਾ ਭਾਵ ਇਹ ਹੈ ਵੀ ਤੁਸੀਂ ਜ਼ਰੂਰ ਕੰਮ ਸਿੱਖ ਕੇ ਆਇਓ, ਅਤੇ ਉਹ ਕੰਮ ਸਿੱਖਣਾ ਬਹੁਤ ਜ਼ਰੂਰੀ ਆ, ਹੈ ਨਾ। ਅਤੇ ਬਾਕੀ ਆਪਣਾ ਖਿਆਲ ਰੱਖੋ, ਕਿਸੇ ਦੇ ਵੀ ਗੱਲਾਂ 'ਚ ਨਾ ਆਇਓ। ਇਟਲੀ 'ਚ ਕੰਮ ਹੈਗਾ, ਬਹੁਤ ਕੰਮ ਆ, ਬਹੁਤ ਵਧੀਆ ਕੰਟਰੀ ਆ, ਪੀਸਫੁਲ ਕੰਟਰੀ ਆ, ਹਾਂਜੀ। ਅਤੇ ਆਪਣਾ ਮੇਰੇ ਪਿਆਰਿਓ, ਕਿਉਂਕਿ ਪੈਸੇ ਇੰਨੇ ਲਾ ਕੇ ਆਉਣਾ, ਚੌਦਾਂ ਪੰਦਰਾਂ ਸੋਲਾਂ ਲੱਖ, ਅਠਾਰਾਂ ਲੱਖ ਵੀ ਲਈ ਜਾਂਦੇ, ਇੰਨੇ ਪੈਸੇ ਲਾ ਕੇ ਆਉਣਾ, ਉਹਦਾ ਮਤਲਬ ਫਾਇਦਾ ਤਦ ਹੀ ਆ ਜੇ ਆਪਾਂ ਨੂੰ ਕੰਮ ਮਿਲ ਜਾਏ ਨਾ। ਕਿਉਂਕਿ ਜੇ ਤੁਸੀਂ ਕੋਈ ਵੀ ਕੰਮ ਸਿੱਖ ਕੇ ਆਉਂਦੇ ਆ, ਉਹ 'ਚ ਤੁਹਾਡੀ ਹੌਲੀ ਹੌਲੀ ਤਰੱਕੀ ਆ, ਤੁਹਾਨੂੰ ਮਾਲਕ ਛੱਡਦਾ ਨਹੀਂ ਗਾ, ਹੈ ਨਾ, ਵੀ ਇਹ ਬੰਦਾ ਵੇਖ ਵਾਕਿਆ ਕੰਮ ਵਾਲਾ ਬੰਦਾ ਨਾ ਜੀ। ਅਤੇ ਬਾਕੀ ਇਹ ਗੱਲਾਂ ਤੁਸੀਂ ਜ਼ਰੂਰ ਚੇਤਾ ਰੱਖਣਾ। ਤੁਹਾਨੂੰ ਮੈਂ ਅੱਗੇ ਵੀ ਕਹਿੰਦਾ, ਤੁਹਾਨੂੰ ਮੈਂ ਇੱਦਾਂ ਦੀ ਵੀਡੀਓ ਬਣਾ ਕੇ ਪਾਊਂਗਾ। ਆਪਣੇ ਮਤਲਬ ਕੰਮ ਜ਼ਰੂਰ ਸਿੱਖ ਕੇ ਆਇਓ। ਇਹ ਸਕੂਟਰ ਮਕੈਨਿਕ ਦਾ ਕੰਮ ਸਿੱਖ ਲਓ, ਗੱਡੀਆਂ ਦਾ ਕੰਮ ਸਿੱਖ ਲਓ। ਗੱਡੀਆਂ ਦਾ ਕੰਮ ਤਾਂ ਇੰਨਾ ਕੁ ਨਾ ਇੱਥੇ ਵੀ ਮੈਂ ਨਾ ਤੁਹਾਨੂੰ ਦੱਸਦਾ ਵੀ ਮੇਰੀ ਇੱਥੇ ਇੰਨੀ ਕੁ ਵਾਕਫੀਅਤ ਆ ਨਾ ਜੀ, ਵੀ ਮੁੰਡੇ ਹਾਲੇ ਆਉਂਦੇ ਹੀ ਆ। ਤਾਂ ਮੇਰਾ ਇੱਕ ਦੋਸਤ ਆ, ਉਹਦੇ ਦੋ ਰਿਸ਼ਤੇਦਾਰ ਆਏ ਆ, ਯੰਗ ਮੁੰਡੇ, ਇੱਕ ਬਾਈ ਕੁ ਸਾਲ ਦਾ, ਇੱਕ ਪੱਚੀ ਸਾਲ ਦਾ। ਤਾਂ ਮਹੀਨਾ ਕੁ ਹੋਇਆ, ਮੈਂ ਕਿਹਾ ਕਿੱਦਾਂ ਕੰਮ ਕਰ? ਕਹਿੰਦਾ ਭਾਜੀ ਅਸੀਂ ਲੱਗ ਗਏ ਕੰਮ, ਸਾਡੇ ਨਾਲ ਹੀ ਪਿੰਡ ਕਹਿੰਦਾ ਵਰਕਸ਼ਾਪ ਸੀਗੀ, ਸਾਨੂੰ ਬੰਦੇ ਨੇ ਰੱਖ ਲਿਆ, ਮਤਲਬ ਬਿਨਾਂ ਪੇਪਰਾਂ ਤੋਂ, ਬਿਨਾਂ ਪੇਪਰਾਂ ਤੋਂ ਰੱਖ ਲਿਆ। ਕਿਉਂਕਿ ਕੁਛ ਥਾਵਾਂ ਇੱਦਾਂ ਦੀਆਂ ਜਿੱਦਾਂ ਤੁਸੀਂ ਪੀਜ਼ਾ ਸਿੱਖ ਕੇ ਆਏ ਆ, ਪੀਜ਼ਾ ਹੋਟਲ 'ਚ ਜਾਣਾ, ਹੋਟਲ 'ਚ ਕਿਹੜੀ ਚੈਕਿੰਗ ਨਹੀਂ ਹੁੰਦੀ ਆ। ਜੇ ਕਿਤੇ ਚੈਕਿੰਗ ਹੋਈ ਵੀ ਤੁਹਾਨੂੰ ਅੱਗੇ ਪਿੱਛੇ ਕਰਨ ਦੇ, ਉਹ ਬੰਦਾ ਹੁੰਦੀ ਨਹੀਂ ਐਡੀ, ਹੈ ਨਾ। ਫਿਰ ਤੁਹਾਨੂੰ ਜਿੱਥੇ ਤੁਸੀਂ ਪੀਜ਼ਾ ਬਣਾਉਣਾ, ਜਿੱਥੇ ਤੁਸੀਂ ਕੰਮ 'ਤੇ ਰੈਸਟੋਰੈਂਟ ਲੱਗਣਾ, ਕਈ ਵਾਰ ਪੰਜਾਬੀਆਂ ਦੇ ਹੁੰਦੇ ਆ ਜਾਂ ਪਾਕਿਸਤਾਨੀਆਂ ਦੇ ਵੀ ਹੁੰਦੇ ਆ, ਉਹ ਤੁਹਾਨੂੰ ਫਿਰ ਉੱਥੇ ਰਿਹਾਇਸ਼ ਦਿੰਦੇ ਆ, ਤੁਹਾਡੀ ਰਿਹਾਇਸ਼ ਬਚ ਜਾਂਦੀ ਆ। ਤੁਹਾਨੂੰ ਸੋਲਾਂ ਸਤਾਰਾਂ ਅਠਾਰਾਂ ਸੌ ਦੋ ਹਜ਼ਾਰ ਤੱਕ ਵੀ ਤੁਹਾਡਾ ਕੰਮ ਦੇ ਕੇ ਅਗਲੇ ਪੈਸੇ ਦਿੰਦੇ ਆ, ਪਤਾ ਉਹਨਾਂ ਨੂੰ ਵੀ ਬਈ ਬੰਦਾ ਕੰਮ ਵਾਲਾ ਨਾ, ਯਾਨੀ ਕਿ ਕੰਮ ਨੂੰ ਵੀ ਡਿਮਾਂਡਾਂ ਹੈਗੀਆਂ, ਕੰਮ ਨੂੰ ਵੀ ਸਲਾਮਾਂ ਹੈਗੀਆਂ ਨਾ ਜੀ। ਤਾਂ ਮੇਰੇ ਵੀਰੋ ਜ਼ਰੂਰ ਕੰਮ ਇਹ ਕਰਕੇ ਆਇਓ ਪਿਆਰਿਓ, ਤਾਂ ਜੋ ਕਿ ਤੁਹਾਨੂੰ ਉਹਦੇ ਵਿਹਲੇ ਨਾ ਬਹਿਣਾ ਪਵੇ। ਇੱਥੇ ਮੁੰਡੇ ਹੁਣ ਕਿ ਵਿਹਲੇ ਉਹੀ ਹੈ ਜਿਹੜੇ ਕੁਛ ਵੀ ਕਰਕੇ ਆਏ, ਕੁਛ ਵੀ ਸਿੱਖ ਕੇ ਆਏ, ਹੈ ਨਾ। ਅਤੇ ਬਾਕੀ ਜਿੱਦਾਂ ਹੁਣ ਖੇਤੀਬਾੜੀ ਦਾ ਕੰਮ, ਉਹ 'ਚ ਤਾਂ ਕੋਈ ਸਿੱਖਣਾ ਨਹੀਂ, ਉਹ 'ਚ ਤੁਸੀਂ ਖੇਤਾਂ 'ਚ ਚੱਲ ਗਏ, ਚਲੋ ਠੀਕ ਹੈ ਨਾ ਜੀ, ਜੇ ਕੋਈ ਤੁਹਾਡਾ ਉੱਥੇ ਨੀਅਰ ਡੀਅਰ ਖੇਤਾਂ 'ਚ ਹੈਗਾ। ਲੇਕਿਨ ਜਿਹੜੇ ਇਹ ਕੰਮ ਤੁਹਾਨੂੰ ਦੱਸੇ ਆ, ਇਹਨਾਂ 'ਚ ਤਰੱਕੀ ਆ, ਮੈਟਲ ਮਕੈਨਿਕ ਦੇ ਕੰਮ 'ਚ ਤਰੱਕੀ ਆ ਨਾ, ਖਰਾਦ ਦੇ ਕੰਮ ਦੇ ਵਿੱਚ ਨਾ। ਚਲੋ ਬਾਲਾਂ ਦਾ ਕੰਮ ਆ, ਤੁਹਾਡਾ ਘਰ ਦਾ ਬਣ ਜਾਣਾ, ਕੱਲ੍ਹ ਤੁਸੀਂ ਦੁਕਾਨ ਪਾ ਸਕਦੇ ਆ। ਆਹ ਪੀਜ਼ੇ ਦਾ ਕੰਮ ਆ, ਕੱਲ੍ਹ ਨੂੰ ਤੁਹਾਡੇ ਕੋਲ ਚਾਰ ਪੈਸੇ ਆ, ਤੁਸੀਂ ਆਪਣਾ ਪਸੀਰੀਆ ਖੋਲ੍ਹ ਸਕਦੇ। ਪਸੀਰੀਆ ਮਤਲਬ ਹੁੰਦਾ ਜਿੱਥੇ ਪੀਸਾ ਪੀਜ਼ਾ ਬਣਦਾ।
ਅਤੇ ਬਾਕੀ ਪਿਆਰਿਓ, ਖਿਆਲ ਰੱਖਿਓ ਆਪਣਾ, ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ ਨੇ ਮੇਰੇ ਪਿਆਰਿਓ। ਜਦੋਂ ਨਾ ਇੱਥੇ ਬੱਚੇ ਵਿਹਲੇ ਬਹਿੰਦੇ ਇੱਥੇ piassa ਕਈ ਬੱਚੇ ਨਾ ਵਿਹਲੇ ਬੈਠੇ ਹੁੰਦੇ ਆ। ਇਹ ਆਹ ਬਿਲਡਿੰਗ ਵਾ ਇੱਥੇ, ਇੱਥੇ ਮੇਰਾ ਜਾਣੀ ਕਿ ਇਹ ਇੱਧਰ ਮੇਰਾ ਘਰ ਵਾ, ਇੱਥੇ ਨਾਲੇ ਬਿਲਕੁਲ ਨਾਲ ਘਰ ਵਾ ਮੇਰਾ ਘਰ, ਬਿਲਕੁਲ centro ਦੇ ਵਿੱਚ ਵਾ ਬਿਲਕੁਲ। ਜਦੋਂ ਕਿਤੇ ਮੈਂ ਵਿਹਲਾ ਹੁੰਦਾ ਤੇ ਬਹਿੰਦਾ ਹੁੰਦਾ, ਤਾਂ ਇੱਥੇ ਵਿਚਾਰੇ ਬੱਚੇ ਕਈ ਅਠਾਰਾਂ ਅਠਾਰਾਂ ਲੱਖ ਲਾ ਕੇ ਆਏ ਹੋ। ਜੇ ਉਹਨੂੰ ਪੁੱਛੀਏ ਕੰਮ, ਕਹਿੰਦੇ ਭਾਜੀ ਯਾਰ ਕੰਮ ਨਹੀਂ ਮਿਲਿਆ। ਜੇ ਇਹਨੂੰ ਪੁੱਛਦੇ ਕਿ ਇੰਡੀਆ ਕੰਮ ਸਿੱਖਿਆ, ਕਹਿੰਦੇ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ, ਦੱਸਿਆ ਨਹੀਂ। ਸਾਨੂੰ ਚਾਅ ਸੀ ਇਟਲੀ ਆਉਣ ਦਾ, ਏਜੰਟ ਨੂੰ ਚਾਅ ਸੀ ਪੈਸੇ ਲੈਣ ਦਾ, ਬਸ ਜਹਾਜ਼ੇ ਬੈਠੇ ਆ ਗਏ ਆ। ਤਾਂ ਹੁਣ ਫਿਰ ਸਾਡਾ ਵੀ ਔਖਾ ਹੀ ਆ। ਕਿਤੇ ਅੰਗੂਰਾਂ ਦਾ ਕੰਮ ਹੁੰਦਾ, ਕਿਤੇ ਸਾਲ 'ਚ ਮਹੀਨਾ ਕੁ ਵੀਹ ਦਿਨ ਦਸ ਦਿਨ ਲਾ ਲੈਂਦੇ ਆ, ਨਹੀਂ ਤਾਂ ਵਿਹਲੇ ਨਾ। ਕਿਉਂਕਿ ਇੱਥੇ ਆ ਕੇ ਪਿਆਰਿਓ ਕਿਰਾਇਆ ਦੇਣਾ, ਇੱਥੇ ਘਰ ਦਾ ਖਰਚਾ ਚੱਕਣਾ, ਫਿਰ ਇੰਡੀਆ 'ਚ ਵੀ ਪੈਸੇ ਭੇਜਣੇ ਹੁੰਦੇ ਆ ਨਾ ਜੀ। ਇਹ ਜਾਣੀ ਕਿ ਜ਼ਰੂਰ ਖਿਆਲ ਰੱਖਿਓ, ਮੇਰੀ ਤੁਹਾਨੂੰ ਤਕੀਦ ਵਾ, ਮੇਰਾ ਤੁਹਾਨੂੰ ਬਾਰ ਬਾਰ ਇਹ ਕਹਿਣਾ, ਜ਼ਰੂਰ ਖਿਆਲ ਰੱਖਿਓ, ਜ਼ਰੂਰ ਖਿਆਲ ਰੱਖਿਓ। ਇੱਥੇ ਅਸੀਂ ਵੀ ਕਈ ਵਾਰੀ ਬੱਚਿਆਂ ਨੂੰ ਦੇਖ ਕੇ ਬਹੁਤ ਤੰਗ ਪਰੇਸ਼ਾਨ ਹੋ ਜਾਈਦਾ, ਯਾਰ ਬੱਚਾ ਇੰਨੇ ਪੈਸੇ ਲੈ ਕੇ ਆਇਆ, ਇਹ ਆਇਆ, ਘਰ ਦੇ ਵੀ ਪਿੱਛੇ ਪੈਸੇ ਉਡੀਕਦੇ ਆ ਜਾਂ ਕਿੱਦਾਂ ਵੀ ਨਾ। ਬਾਕੀ ਇਟਲੀ 'ਚ ਲਾਈਫ ਹੈਗੀ ਆ, ਇਟਲੀ 'ਚ ਫਿਊਚਰ ਬਰਾਈਟ ਵਾ, ਹੈ ਨਾ ਜੀ। ਪੰਜਾਂ ਸਾਲਾਂ ਬਾਅਦ ਤੁਹਾਨੂੰ ਕਾਰ ਤੇ ਜ਼ਰੂਰ ਮਿਲ ਜਾਣੀ ਆ। ਉਸ ਤੋਂ ਬਾਅਦ ਤੁਸੀਂ ਜਰਮਨ ਚੱਲ ਜਾਓ, ਜਰਮਨ ਤਾਂ ਬ- ਕਿਆ ਨਜ਼ਾਰੇ ਆ, ਹੈ ਨਾ ਜੀ। ਔਰ ਇੱਕ ਗੱਲ ਹੋਰ ਆ, ਬੋਲੀ ਸਿੱਖ ਲਓ ਹੁਣ ਤੁਸੀਂ, Uno, due, tre, quattro, cinque, sei, sette così ਹੈ। ਇਹ ਸਾਰੇ ਇੱਦਾਂ ਸਿੱਖੋ, ਸੌ ਤੱਕ ਗਿਣਤੀ ਆਵੇ ਆ ਵੀ ਜੀ ਦੀ, ਉਹ ਵੀ ਤੁਹਾਨੂੰ ਆਵੇ ਨਾ ਕੁਝ। ਮੈਂ ਬੇਸਿਕ ਲੈਂਗੁਏਜ ਤਾਂ ਆਵੇ ਥੋੜ੍ਹੀ ਬਹੁਤੀ ਤੁਹਾਨੂੰ। ਕਿਤਾਬ ਲੈ ਲਓ ਘਰ ਇੱਕ, ਉਹ ਪੜ੍ਹੋ, ਫਿਰ ਤੁਸੀਂ ਕਾਮਯਾਬ ਆ, ਫਿਰ ਤੁਹਾਨੂੰ ਕੋਈ ਹਰਾ ਨਹੀਂ ਸਕਦਾ। ਓਕੇ ਜੀ। ਬਾਕੀ ਆਹ ਦੇਖ ਲਓ ਲਾਈਟਾਂ ਦਾ, ਇਹ ਮਤਲਬ ਇਹ ਹਰ ਇੱਕ ਸਾਲ ਦੇਖੋ ਸਰਕਾਰਾਂ ਕਿੰਨੇ ਖਰਚੇ ਕਰਦੀਆਂ ਹਰੇਕ ਸਾਲ। ਇਹ ਸਾਡਾ ਛੋਟਾ ਜਿਹਾ ਸ਼ਹਿਰ ਵਾ, ਬਹੁਤ ਹੀ ਵਧੀਆ ਸ਼ਹਿਰ ਸਾਡਾ ਇਹ। ਪਰ ਦੇਖ ਲਓ ਇੰਨੇ ਕੁ ਸ਼ਹਿਰ ਦੇ ਵਿੱਚ ਹੀ ਚਾਰ ਪੰਜ ਬੈਂਕਾਂ, ਹਾਂਜੀ, ਅਤੇ ਮਤਲਬ ਸਾਰਾ ਕੁਛ ਵਾ ਜੀ। ਆਹ ਦੇਖ ਲਓ ਯਿਸੂ ਮਸੀਹ ਜੀ ਦਾ ਮਤਲਬ ਬਣਾਇਆ ਉਹਨਾਂ ਨੇ ਜੀ, ਝੌਂਪੜੀ ਬਣਾਈ ਹੋਆ। ਆਹ ਦੇਖੋ ਕਿਆ ਬਾਤ, ਆਹ ਦੇਖ ਲਓ ਹੈ ਜੀ, ਆਹ ਦੇਖ ਲਓ ਪਿਆਰਿਓ, ਆਹ ਦੇਖ ਲਓ ਹਾਂਜੀ, ਭੇਡਾਂ ਰਿਸਕੀਆਂ ਸੀ, ਉਹ ਗਾਵਾਂ ਬੈਠੀਆਂ ਉੱਧਰ। ਉਹ ਯਿਸੂ ਮਸੀਹ ਜੀ ਆ, ਹਾਂਜੀ, ਇਹ ਪ੍ਰਣਾਮ ਹੋ ਰਿਹਾ ਉਹਨਾਂ ਨੂੰ। ਹਾਂਜੀ, ਇਹ ਮਤਲਬ ਇੱਥੇ ਦੀ ਪੰਚਾਇਤ ਵੱਲੋਂ ਆ, ਜਿੱਦਾਂ ਆਪਾਂ ਕਮੂਨਾ ਕਹਿੰਦੇ, ਕਮੂਨੇ ਵੱਲੋਂ ਆ ਨਾ ਜੀ। ਆਹ ਜਿੱਦਾਂ ਮੇਰੇ ਮਗਰ ਕਮੂਨਾ, ਇਹਦੇ ਪਿੱਛੇ ਜਾਣੀ ਕਿ ਪੁਲਿਸ ਦੀ ਚੌਂਕੀ ਆ, ਇੱਧਰ ਸਾਰੀਆਂ ਬੈਂਕਾਂ ਹੀ ਆ, ਦੋ ਤਿੰਨ ਚਾਰ ਬੈਂਕਾਂ ਹੀ ਆ, ਅਤੇ ਇਹਦੇ ਮਗਰ ਡਾਕਖਾਨਾ ਵੀ ਆ, ਇਹਦੇ ਨਾਲ ਹੀ ਰੇਲਵੇ ਸਟੇਸ਼ਨ ਵਾ, ਨਾਲ ਹੀ ਬੱਸ ਸਟਾਪ ਵਾ। ਇਹ ਬਹੁਤ ਵਧੀਆ ਸ਼ਹਿਰ ਜਿੱਥੇ ਮੈਂ ਰਹਿੰਦਾ ਜੀ। ਪਰਮਾਤਮਾ ਕਰੇ ਤੁਸੀਂ ਵੀ ਤਰੱਕੀਆਂ ਮਾਣੋ, ਖੁਸ਼ੀਆਂ ਮਾਣੋ, ਜਵਾਨੀਆਂ ਮਾਣੋ। ਪਰਮਾਤਮਾ ਜਿਹੜੇ ਯੰਗ ਏਜ ਦੇ ਬੱਚੇ ਆ, ਬਸ ਉੱਡਣ, ਮੈਂ ਤਾਂ ਕਹਿੰਦਾ ਬਸ ਉਹਨਾਂ ਤੁਸੀਂ ਗੱਡੀਆਂ ਲਵੋ, ਗੱਡੀਆਂ 'ਚ ਘੁੰਮੋ, ਕੰਮ 'ਤੇ ਜਾਵੋ, ਕੰਮ 'ਤੇ ਆਵੋ ਅਤੇ ਮਾਪਿਆਂ ਨੂੰ ਵੀ ਸੁੱਖ ਸਹੂਲਤਾਂ ਦਿਓ। ਮਾਪੇ ਵਿਚਾਰੇ ਬਹੁਤ ਮਿਹਨਤਾਂ ਕਰ ਕਰ ਬਾਹਰ ਬੰਦਿਆਂ ਨੂੰ ਭੇਜਦੇ, ਬਹੁਤ ਜ਼ਿਆਦੀਆਂ। ਮੇਰਾ ਬੇਟਾ ਚਲੋ ਮੇਰੇ ਪੇਪਰਾਂ 'ਤੇ ਆ ਗਿਆ ਸੀ। ਮੈਂ ਬਾਪ ਸੀ ਆਪਣੇ ਬੇਟੇ ਦਾ, ਮੈਂ ਉਹਨੂੰ ਅੱਜ ਤੱਕ ਕੰਮ 'ਤੇ ਨਹੀਂ ਲਵਾਇਆ। ਮੈਂ ਉਹਨੂੰ ਕਿਹਾ ਪੜ੍ਹ, ਲਾਇਸੈਂਸ ਕਰ, ਬੋਲੀ ਸਿੱਖ। ਸਾਲ ਹੋ ਗਿਆ, ਸੱਤ ਦਸੰਬਰ ਨੂੰ ਪੂਰਾ ਸਾਲ ਹੋ ਜਾਣਾ, ਪਰਸੋਂ ਚੌਥ ਨੂੰ ਨਾ ਜੀ। ਅਤੇ ਬਾਕੀ ਇਹ ਕੰਮ ਤਾਂ ਅਗਲੇ ਮਹੀਨੇ ਹੁਣ ਖੁੱਲ੍ਹਣੇ, ਕੋਈ ਹੁਣ ਛੁੱਟੀਆਂ ਚੱਲਦੀਆਂ ਪਈਆਂ ਨਾ ਫੇਸ 'ਤੇ, ਇਹਨਾਂ ਦੇ ਫੇਸ 'ਤੇ ਮਤਲਬ ਫੈਸਟੀਵਲ ਆ ਨਾ ਜੀ। ਅਤੇ ਖਿਆਲ ਰੱਖਿਓ ਮੇਰੇ ਪਿਆਰਿਓ, ਜ਼ਰੂਰ ਮੇਰੇ ਭਰਾਵੋ, ਜ਼ਰੂਰ ਖਿਆਲ ਰੱਖਿਓ ਕਿ ਇਹਨਾਂ ਚੀਜ਼ਾਂ ਜਿਹੜੇ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ। ਓਕੇ ਜੀ, ਓਕੇ, ਸਤਿ ਸ੍ਰੀ ਅਕਾਲ ਜੀ, ਖੁਸ਼ ਰਹੋ। Thank you very much.